ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh sewa society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਹੈ, ਵੀਰ ਹਰਜੀਤ ਸਿੰਘ ਬਾਠ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਉਦਮ ਦੇ ਸਦਕਾ ਅਸੀਂ ਘੁੰਨਸ ਪਿੰਡ ਮਾਤਾ ਗੁਰਦੇਵ ਕੌਰ ਜੀ ਦੇ ਘਰ ਕਾਫੀ ਲੰਮੇ ਚਿਰ ਤੋਂ ਆ ਰਹੇ ਹਾਂ, ਕਿਉਂਕਿ ਇਹ ਬੱਚੇ ਜਿਹੜੇ ਛੋਟੇ ਛੋਟੇ ਤੁਸੀਂ ਦੇਖ ਸਕਦੇ ਹੋ, ਪੰਜ ਭੈਣ ਭਰਾ ਨੇ। ਇਹਨਾਂ ਦੇ ਛੋਟੇ ਹੁੰਦਿਆਂ ਦੀ ਮਾਂ-ਬਾਪ ਜਿਹੜੇ ਚੜ੍ਹਾਈ ਕਰ ਗਏ ਸੀਗੇ। ਇਹਨਾਂ ਨੂੰ ਦਾਦੀ ਗੁਰਦੇਵ ਕੌਰ ਜੀ ਪਾਲ ਰਹੇ ਸੀ। ਹੁਣ ਪਿਛਲੇ ਇੱਕ ਮਹੀਨੇ ਤੋਂ ਦਾਦੀ ਜੀ ਵੀ ਚੜ੍ਹਾਈ ਕਰ ਚੁੱਕੇ ਆ। ਬੱਚੇ ਇਸ ਟਾਈਮ ਇਕੱਲੇ ਆ, ਕਦੇ ਕੋਈ ਭੂਆ ਆ ਕੇ ਇਹਨਾਂ ਦਾ ਟਾਈਮ ਲੰਘਾਉਂਦੀ ਹੈ, ਕਦੇ ਕੋਈ ਹੋਰ ਹਨਾ ਆ ਕੇ, ਕਿਉਂਕਿ ਬੱਚੇ ਹਜੇ ਨਿਆਣੇ ਹੈ, ਬੱਚੇ ਹਜੇ ਬੀਏ 'ਚ ਪੜ੍ਹਦੀ ਹੈ। ਇਹ ਤੋਂ ਵੱਡੀ ਬੱਚੀ ਦੀ ਜਿਹੜੀ ਮੈਰਿਜ ਆਪਾਂ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਦੀ ਬਦੌਲਤ ਕੀਤੀ ਗਈ ਸੀ। ਇਹ ਬੱਚਾ ਵੀ ਹਜੇ ਪੜ੍ਹਦਾ ਹੈ, ਇਹ ਬੱਕ- ਬੱਕਰੀਆਂ ਚਾਰ ਕੇ ਜਿਹੜਾ ਆਪਦਾ ਘਰ ਦਾ ਗੁਜ਼ਾਰਾ ਕਰਦਾ। ਤੇ ਧੰਨਵਾਦ ਮੈਂ ਕਰਦੇ ਮਾਂ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸੰਗਤ ਹੈ, ਹਰੇਕ ਮਹੀਨੇ ਮੰਥਲੀ ਸੇਵਾ ਕਰਦੀ ਹੈ, ਵੀਰ ਹਰਜੀਤ ਸਿੰਘ ਬਾਠ ਉਹਨਾਂ ਦਾ ਫਰੈਂਡ ਸਰਕਲ। ਅੱਜ ਉਹ ਅਸੀਂ ਸੇਵਾ ਦੋ ਜੂਨ ਨੂੰ ਇਹਨਾਂ ਨੂੰ ਦੇਣ ਆਏ ਆ। ਪਰਮਾਤਮਾ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਕੌਮ ਦੀ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗੇ, ਸਾਥ ਦਿਓ। ਇਦਾਂ ਦੇ ਜਿਹੜੇ ਹੋਰ ਸਾਡੇ ਕੋਲੇ ਛੇ ਸੱਤ ਪਰਿਵਾਰ ਨੇ ਜਿਨ੍ਹਾਂ ਨੂੰ ਮੰਥਲੀ ਰਾਸ਼ਨ ਦੀ ਲੋੜ ਹੈ, ਜਿਹੜੇ ਕਿ ਨਹੀਂ ਕਮਾ ਸਕਦੇ ਜਾਂ ਨਹੀਂ ਚੁੱਲ੍ਹਾ ਤਪਾ ਸਕਦੇ, ਇਦਾਂ ਦੇ ਸਾਡੇ ਕੋਲੇ ਛੇ ਸੱਤ ਪਰਿਵਾਰ ਹੋਰ ਵੀ ਨੇ। ਤੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਬੱਚਿਆਂ ਦਾ ਛੋਟੇ ਹੁੰਦਿਆਂ ਦਾ ਮਾਂ-ਬਾਪ ਚੜ੍ਹਾਈ ਕਰ ਜੇ, ਤੇ ਦਾਦੀ ਵੀ ਇਹਨਾਂ ਦੇ, ਚੱਲ ਇਹ ਦਾਦੀ ਦੇ ਆਸਰੇ ਬੈਠੇ ਸੀ, ਦਾਦੀ ਇਹਨਾਂ ਨੂੰ ਪਾਲੀ ਜਾਂਦੀ ਸੀ। ਹੁਣ ਇੱਕ ਮਹੀਨਾ ਹੋ ਗਿਆ ਦਾਦੀ ਗੁਰਦੇਵ ਕੌਰ ਜੀ ਨੂੰ ਵੀ ਜਿਹੜਾ ਚੜ੍ਹਾਈ ਕੀਤੀ ਨੂੰ ਉਹਦਾ ਭੋਗ ਪੈ ਗਿਆ। ਬੱਚੇ ਬਿਲਕੁਲ ਇਕੱਲੇ ਆ ਘਰੇ, ਛੋਟੇ ਬੱਚੇ ਹਜੇ ਕੋਈ ਬਾਹਲੀ ਏਜ ਨਹੀਂ, ਬਾਲਗ ਨਹੀਂ ਹੋਏ, ਕੋਈ ਨਾਬਾਲਗ ਬੱਚੇ ਆ। ਤੇ ਧੰਨਵਾਦ ਕਰਦੇ ਆ ਵੀਰਾਂ ਦਾ ਜਿਹੜੇ ਇਦਾਂ ਦੇ ਪਰਿਵਾਰਾਂ ਦਾ ਸਾਥ ਦੇ ਰਹੇ ਆ ਜੀ। ਤੇ ਮੈਂ ਤੁਹਾਨੂੰ ਇਹਨਾਂ ਦੇ ਮੰਮੀ ਡੈਡੀ ਦੀ, ਦਾਦੀ ਦੀਆਂ ਤਸਵੀਰਾਂ ਵੀ ਦਿਖਾ ਦਿੰਦਾ, ਕਿਉਂਕਿ ਲੋੜ ਹੈ ਇਦਾਂ ਦੇ ਪਰਿਵਾਰਾਂ ਨੂੰ ਮੰਥਲੀ ਸਹਾਰਾ ਦੇਣ ਦੀ। Sikh sewa society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।